ਇਧਰ ਵੀਰ ਨੇ ਕਲੀ ਕੁਲੀ ਪਾਤੀ Sonalika ਜੀ ਸੱਠ ਆਰ ਐਕਸ ਤੇ ਫੁੱਲ ਮੋਡੀਫਾਈ ਆ, ਇੰਟਰ ਇੰਟਰ ਕੂਲਰ ਬਾਈ ਪੂਰਾ ਲਾਈ ਫਿਰਦਾ ਕਿਰਾ ਫੱਟ ਕਰਕੇ ਤੇ ਜ਼ੋਰ ਦਾ ਤਾਂ ਕਹਿੰਦੇ ਅੱਜ ਪਤਾ ਲੱਗਣਾ, ਬੱਦਲ ਭੈੜਾ ਬਣਾਉਂਦਾ ਧੂਏ ਦਾ। ਦੇਖੋ ਚੱਲ ਪਿਆ।
ਜਾਊਗਾ ਜਾਊਗਾ ਇਹ ਜਾਊਗਾ।
ਕੇਰਾਂ ਦਾ ਜਾਂਦਾ ਜਹਾਜ਼ ਬਣਾਈ ਮਿੱਤਰੋ ਟਰਾਲੀ ਦਾ।
ਇਹ ਜਾਊ ਬਾਈ, ਇਹਦਾ ਹੁਣੀ ਗੇਰ ਦੇਣ ਲੱਗ ਗਿਆ।
ਲੈ ਵੀ ਮਿੱਤਰੋ ਜਾਂਦਾ ਮੇਲ ਦਾ, ਤਾਂ ਵਾਲੇ ਪਾਸੇ ਵੀ ਕਹਿੰਦੇ ਲਾਟ ਦੇਖੋ ਛੱਲੇ ਬਣਾ ਬਣਾ ਸਿੱਟਦਾ, ਤਾਂ ਧੂਏ ਦੇ ਛੱਲੇ ਬਣਾ ਬਣਾ ਸਿੱਟਦਾ। ਦੇਖੋ ਇੱਧਰ ਮਿੱਤਰੋ, ਤੇ ਇੱਧਰ ਆ ਕੇ ਨਾ ਇੱਧਰ ਸਾਹਮਣੇ ਇੱਥੇ ਆ ਕੇ ਗੇਅਰ ਬਦਲਦੇ ਆ ਚੋਬਰ, ਇੱਥੇ ਉੱਡਣਾ ਗੇਅਰ ਲੱਗਦਾ ਟਰੈਕਟਰ ਦਾ।
ਜੇਕਰ ਹੋਰ ਮੇਰਾ ਵੀਰ ਟਰੈਕਟਰ ਆਪਣੇ ਐਂਟਰ ਕਰਵਾਉਣਾ ਚਾਹੁੰਦੇ ਤੇ ਆਪਾਂ ਇਹਦਾ ਸੰਪਰਕ ਜ਼ਰੂਰ ਕਰਾਂਗੇ। ਲਓ ਉਧਰਲੇ ਪਾਸੇ ਨੌਜਵਾਨ ਬੱਲੇ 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 ਬੱਲੇ।
ਇਹ ਕਰਾਉਂਦਾ ਕਰੂ ਧਾਰਨ ਇਕੱਠੀ ਲੱਗਦਾ ਮਿੱਤਰੋ, ਦਾ ਜਹਾਜ਼ ਹੀ ਬਣਾਤਾ, ਤਾਂ ਜਹਾਜ਼ ਹੀ ਬਣਾਤਾ, ਤਾਂ ਚੱਕਰ ਹੀ ਦੂਰ ਕਰ ਗਿਆ, ਸਾਨੂੰ ਵੀ ਛੱਡ ਗਿਆ।
ਬੱਲੇ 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 ਬੱਲੇ, ਤਾੜੀ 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 ਆਹ।
ਲੈ ਗਿਆ ਲੈ ਗਿਆ ਲੈ ਗਿਆ ਮਿੱਤਰੋ। ਖਾਸੇ ਟਾਈਮ ਬਾਅਦ ਗੱਲਾਂ ਟਰੈਕਟਰ ਆ ਜਿਹੜਾ ਪਹਿਲਾ ਚੱਕਰ ਪੂਰਾ ਕਰਿਆ, ਨਹੀਂ ਤਾਂ ਪਹਿਲੇ ਦੀ ਰਫਲਾ ਸੁੱਟ ਜਾਂਦੇ ਆ। ਦੇਖੋ ਦੇਖੋ, ਇਹ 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 ਆਹ ਕਰਤੇ, ਆਹ ਹੋ ਗਿਆ ਪਹਿਲਾ ਚੱਕਰ ਪੂਰਾ ਕਰਤਾ ਕਰਤਾ ਪੂਰਾ ਕਰੇ। ਇੱਧਰ ਦੇਖੋ ਮਿੱਤਰੋ, ਕਹਿੰਦੇ ਉਹ ਆਦਾ ਜੀਕ ਧੀਆੜਾ ਗੇਰਾਂ ਦਾ ਪੂਰਾ ਮਿੱਤਰੋ। ਦੇਖੋ ਇੱਧਰ ਧੂਆਂ ਧਾਰ।
ਦੁਨੀਆ ਨੱਚਣ ਲਾਤੀ।
ਲੈ ਲੈ ਵੀ ਮਿੱਤਰੋ, ਫੇਰ ਲਾ ਦੇਤਾ ਗੇਰ। ਦੇਖੋ ਦੇਖੋ, ਕੱਲੇ ਤਾਂ ਵਾਲੇ ਪਾਸੇ ਮਿੱਤਰੋ ਛੱਲੀ ਦਿੰਦੇ ਆ। ਦੂਜਾ ਗੇੜਾ, ਦੂਜਾ ਗੇੜਾ ਇੱਥੇ ਆ ਕੇ ਪੂਰਾ ਹੋਣਾ। ਏ ਏ ਏ ਆ ਗਿਆ ਆ ਗਿਆ ਆ ਗਿਆ, ਇਹ ਆ ਚੱਕ ਕਰਤਾ ਕੰਮ। ਕਿਉਂ ਯਾਰ, ਕਿੰਨਾ ਟਾਈਮ? ਦੋ ਸਤਵੰਜਾ, ਦੋ ਮਿੰਟ ਤੇ ਸਤਵੰਜਾ ਸਕਿੰਟ ਦੇ ਵਿੱਚ ਮਿੱਤਰੋ ਗੇੜਾ ਕਰਤਾ ਪੂਰਾ ਆਹ Sonalika ਨੇ, ਦੋ ਮਿੰਟ ਸਤਵੰਜਾ ਸਕਿੰਟ ਜੀ।